ਫ਼ਤਹਿਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਜਾਂਦਿਆਂ ਸੰਗਤ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ਾਹਕੋਟ ਤੋਂ। ਜਲੰਧਰ ਦੇ ਸ਼ਾਹਕੋਟ ਤੋਂ ਇਹ ਟਰੈਕਟਰ ਟਰਾਲੀ ਦੇ ਵਿੱਚ ਸੰਗਤ ਬੈਠ ਕੇ ਸ਼੍ਰੀ ਫ਼ਤਹਿਗੜ੍ਹ ਸਾਹਿਬ, ਜਿੱਥੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਤਾਂ ਦੂਰ ਦਰਾਡੇ ਤੋਂ ਲੋਕ, ਸੰਗਤਾਂ ਜਿਹੜੀਆਂ ਨੇ ਉੱਥੇ ਨਤਮਸਤਕ ਹੋਣ ਦੇ ਵਾਸਤੇ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਜਾਂਦੀਆਂ ਨੇ। ਤਾਂ ਕੋਈ ਟਰੈਕਟਰ ਟਰਾਲੀ ਤੇ ਜਾਂਦਾ ਹੈ, ਕੋਈ ਗੱਡੀਆਂ ਤੇ ਜਾਂਦਾ ਹੈ, ਕੋਈ ਟਰੱਕਾਂ ਤੇ ਜਾਂਦਾ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਟਰੈਕਟਰ ਟਰਾਲੀ ਦੇ ਵਿੱਚ ਸੰਗਤ ਬੈਠੀ ਹੋਈ ਸੀ। ਸ਼ਾਹਕੋਟ ਤੋਂ ਇਹ ਚੱਲ ਕੇ ਟਰੈਕਟਰ ਜਿਹੜਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਪਹੁੰਚਣਾ ਸੀਗਾ, ਸੰਗਤ ਨੇ ਦਰਸ਼ਨ ਮੇਲੇ ਕਰਨੇ ਸੀ, ਨਤਮਸਤਕ ਹੋਣਾ ਸੀਗਾ, ਪਰ ਰਸਤੇ ਦੇ ਵਿੱਚ ਹੀ ਇਹ ਟਰੈਕਟਰ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ। ਵਿਚਾਲਿਓਂ ਦੋ ਫਾੜ ਹੋ ਚੁੱਕਿਆ। ਜੀ ਹਾਂ, ਵਿਚਾਲਿਓਂ ਟਰੈਕਟਰ ਜਿਹੜਾ ਆ ਉਹ ਟੁੱਟ ਚੁੱਕਿਆ। ਫਾਰਮ ਟਰੈਕ ਟਰੈਕਟਰ ਨੀਲੇ ਕਲਰ ਦਾ ਤੁਸੀਂ ਦੇਖ ਸਕਦੇ ਹੋ, ਕ੍ਰੇਨ ਦੇ ਨਾਲ ਕਿਵੇਂ ਬਾਅਦ ਦੇ ਵਿੱਚ ਚੱਕ ਕੇ ਤੇ ਦੁਕਾਨ ਦੇ ਉੱਪਰ ਲਿਜਾਇਆ ਗਿਆ ਮਿਸਤਰੀ ਦੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਖੰਨਾ ਦੇ ਮੇਨ ਹਾਈਵੇ ਤੇ ਸੀ, ਖੰਨਾ ਦੇ ਕੋਲ ਜਦੋਂ ਟਰੈਕਟਰ ਪਹੁੰਚਿਆ ਤਾਂ ਸੰਤੁਲਨ ਵਿਗੜ ਗਿਆ ਔਰ ਬੇਕਾਬੂ ਹੋ ਕੇ ਡਿਵਾਈਡਰ ਦੇ ਵਿੱਚ ਜਾ ਵੱਜਾ, ਜਿਸ ਤੋਂ ਬਾਅਦ ਟਰਾਲੀ ਪਲਟ ਗਈ ਤੇ ਫਿਰ ਟਰੈਕਟਰ ਜਿਹੜਾ ਆ ਉਹ ਗ੍ਰਿਲ ਦੇ ਨਾਲ ਜਾ ਵੱਜਦਾ ਹੈ। ਡਿਵਾਈਡਰ ਦੇ ਨਾਲ ਜਿਹੜੀ ਗ੍ਰਿਲ ਬਣੀ ਹੁੰਦੀ ਹੈ ਉਸ ਦੇ ਨਾਲ ਜਾ ਵੱਜਿਆ ਤਾਂ ਟਰੈਕਟਰ ਦੋ ਫਾੜ ਹੋ ਚੁੱਕਿਆ ਹੈ, ਵਿਚਾਲਿਓਂ ਟਰੈਕਟਰ ਟੁੱਟ ਚੁੱਕਿਆ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਦੇਰ ਰਾਤ ਇਹ ਹਾਦਸਾ ਵਾਪਰਿਆ ਹੈ। ਸ਼੍ਰੀ ਫ਼ਤਹਿਗੜ੍ਹ ਸਾਹਿਬ ਜਾਣਾ ਸੀ, ਪਹੁੰਚਣਾ ਸੀਗਾ, ਸ਼ਹੀਦੀ ਜੋੜ ਮੇਲੇ ਦੇ ਵਿੱਚ ਸ਼ਾਮਲ ਹੋਣਾ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਵਿੱਚ, ਤਾਂ ਸੰਗਤਾਂ ਪਹੁੰਚ ਰਹੀਆਂ ਨੇ, ਉੱਥੇ ਸੇਵਾ ਕਰ ਰਹੀਆਂ ਨੇ, ਦਰਸ਼ਨ ਮੇਲੇ ਕਰ ਰਹੀਆਂ ਨੇ, ਉਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਪਰ ਰਸਤੇ ਦੇ ਵਿੱਚ ਸੰਗਤ ਦੇ ਨਾਲ ਆ ਵੱਡਾ ਹਾਦਸਾ ਵਾਪਰ ਗਿਆ। ਗਨੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਹਾਦਸਾ ਬੜਾ ਭਿਆਨਕ ਸੀ। ਜਿਵੇਂ ਇਹ ਟਰੈਕਟਰ ਜਿਹੜਾ ਆ ਵਿਚਾਲਿਓਂ ਟੁੱਟਿਆ, ਕੁਝ ਵੀ ਹੋ ਸਕਦਾ ਸੀਗਾ, ਕੋਈ ਵੀ ਵੱਡਾ ਕਾਰਨਾਮਾ ਹੋ ਸਕਦਾ ਸੀ, ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਗਨੀਮਤ ਇਹ ਰਹੀ ਹੈ ਕਿ ਬਚਾਅ ਹੋ ਗਿਆ। ਟਰਾਲੀ ਦੇ ਵਿੱਚ ਦੱਸਿਆ ਜਾ ਰਿਹਾ ਕਿ 25 ਤੋਂ 30 ਸ਼ਰਧਾਲੂ ਬੈਠੇ ਹੋਏ ਸੀਗੇ, ਜਿਹੜੇ ਦਰਸ਼ਨ ਮੇਲੇ ਕਰਨ ਦੇ ਵਾਸਤੇ ਸ਼੍ਰੀ ਫ਼ਤਹਿਗੜ੍ਹ ਸਾਹਿਬ, ਜਿਹੜੀ ਵਡਮੁੱਲੀ ਧਰਤੀ ਹੈ ਸਾਡੇ ਸਿੱਖ ਇਤਿਹਾਸ ਦੇ ਵਿੱਚ, ਤਾਂ ਉੱਥੇ ਨਤਮਸਤਕ ਹੋਣ ਲਈ ਜਾ ਰਹੇ ਸੀਗੇ। ਪਰ 25 ਤੋਂ 30 ਸਵਾਰੀਆਂ ਸੀ ਟਰਾਲੀ ਦੇ ਵਿੱਚ। ਜਦੋਂ ਇਹ ਹਾਦਸਾ ਵਾਪਰਿਆ ਤਾਂ ਉਹ ਲੋਕ, ਉਹ ਸੰਗਤਾਂ ਵੀ ਵਿੱਚ ਮੌਜੂਦ ਸੀ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਇਹ ਪ੍ਰਮਾਤਮਾ ਦਾ ਸ਼ੁਕਰ ਹੈ, ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਪਰ ਟਰੈਕਟਰ ਜਿਹੜਾ ਆ ਉਹ ਸਾਰਾ ਕਹਿ ਲਈਏ ਕਿ ਡੈਮੇਜ ਹੋ ਚੁੱਕਾ ਹੈ। ਅੱਧ ਵਿਚਾਲਿਓਂ ਟਰੈਕਟਰ ਤੁਸੀਂ ਦੇਖ ਸਕਦੇ ਹੋ ਕਿਵੇਂ ਟੁੱਟਾ ਹੋਇਆ। ਹਾਲਾਂਕਿ ਕੇਸਰੀ ਝੰਡਾ ਜਿਹੜਾ ਆ ਉਹ ਟਰੈਕਟਰ ਦੇ ਮੂਹਰੇ ਲੱਗਾ ਹੋਇਆ ਔਰ ਕ੍ਰੇਨ ਦੇ ਨਾਲ ਟਰੈਕਟਰ ਨੂੰ ਬਾਅਦ ਦੇ ਵਿੱਚ ਚੱਕਿਆ ਗਿਆ ਤੇ ਮਿਸਤਰੀ ਦੀ ਦੁਕਾਨ ਤੇ ਲਿਜਾਇਆ ਗਿਆ। ਰਸਤੇ ਦੇ ਵਿੱਚ ਖੰਨੇ ਦੇ ਕੋਲੇ ਭਿਆਨਕ ਹਾਦਸਾ ਵਾਪਰਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ।